ਜਦੋਂ ਤੁਸੀਂ ਗੁਰੂ ਕੋਲ ਆਉਂਦੇ ਹੋ ਤੇ ਗੰਭੀਰਤਾ ਦੇ ਨਾਲ ਸੀਰੀਅਸਲੀ ਆਇਆ ਕਰੋ ਕਿ ਵਾਕਈ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਜਾ ਰਿਹਾ, ਵਾਕਈ ਮੈਂ ਕਲਗੀਧਰ ਪਾਤਸ਼ਾਹ ਜੀ ਨੂੰ ਮੱਥਾ ਟੇਕ ਰਿਹਾ। ਮਹਾਰਾਜ ਇੱਥੇ ਹੀ ਨਹੀਂ, ਮੈਨੂੰ ਨਜ਼ਰ ਨਹੀਂ ਆਉਂਦੇ, ਮੇਰੇ ਕੋਲ ਅੱਖਾਂ ਨਹੀਂ ਹਨ, ਉਹ ਸ਼ਬਦ ਦਾ ਰੂਪ ਨੇ। ਇਹ ਗੱਲ ਲੈ ਕੇ ਮੱਥਾ ਟੇਕ ਕੇ ਵੇਖੋ ਤੇ ਬੈਠ ਕੇ ਵੇਖੋ ਵੀ ਮੈਂ ਇੱਕ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਹੋਇਆ। ਇਹ ਤਾਂ ਅਸੀਂ ਸਗੋਂ ਸੌਖਾ ਕੰਮ ਕਰ ਲਿਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ ਤੇ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਹੀ ਕਰਨੇ ਹਾਂ। ਇੱਕ ਬੰਦਾ ਵੀ ਬੈਠਾ ਹੋਵੇ ਨਾ ਆ ਕੇ ਇੱਥੇ ਐਮ ਐਲ ਏ ਮੀਟਿੰਗ ਕਰਨ ਵਾਸਤੇ ਤੇ ਤੁਸੀਂ ਵਿੱਚ ਫੋਨ ਸੁਣ ਲਓ ਉਹਦੇ ਸਾਹਮਣੇ, ਤੇ ਉਹ ਬੰਦਾ ਅੱਗ ਬਬੂਲਾ ਹੋ ਕੇ ਤੇ ਗੁੱਸੇ ਹੋ ਕੇ ਬਾਹਰ ਤੁਰ ਜਾਏਗਾ ਵੀ ਤੁਸੀਂ ਮੈਨੂੰ ਸੱਦਿਆ ਕਾਹਦੇ ਵਾਸਤੇ ਹੈ। ਇਹ ਢੰਡੋਰਾ ਜਿਹੜਾ ਅਸੀਂ ਪਿੱਟਦੇ ਹਾਂ ਨਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਦੇ ਹਾਂ, ਸਾਡੀ ਸਹੂਲਤ ਬਣ ਜਾਂਦੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ, ਕਿਉਂਕਿ ਮਹਾਰਾਜ ਨੇ ਕਿਹੜਾ ਪਿੱਛੋਂ ਆਵਾਜ਼ ਮਾਰ ਕੇ ਕਹਿਣਾ ਵੀ ਬੇਵਕੂਫਾ ਇਹ ਕੀ ਕਰਨ ਲੱਗਾ, ਜੇ ਦੀਵਾਨ ਸੁਣਨ ਆਇਆ ਸੀ, ਫੋਨ ਸੁਣਨ ਆਇਆ ਸੀ, ਰੌਲਾ ਪਾਉਣ ਆਇਆ ਸੀ ਇੱਥੇ ਤੂੰ। ਇਸ ਲਈ ਇਹ ਸਾਰੀਆਂ ਘਾੜਤਾਂ ਨੇ, ਇਹ ਸਿਸਟਮ ਨਹੀਂ ਹੈ।